ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸ਼ਮੇਸ਼ ਪਿਤਾ ਜੀ ਤੀਜੇ ਪਹਿਰ ਇਸ ਜਗ੍ਹਾ ਤੇ ਪਹੁੰਚੇ। ਤਾਲ ਵਿੱਚ ਇਸ਼ਨਾਨ ਕਰਨ ਉਪਰੰਤ ਸਿੱਖਾਂ ਸਮੇਤ ਆਰਾਮ ਕਰਨ ਲਈ ਬੈਠ ਗਏ। ਉਸ ਸਮੇਂ ਸ਼ਰੀਂਹ ਦੇ ਇੱਕ ਬਹੁਤ ਵੱਡੇ ਦਰਖਤ ਤੋਂ ਇੱਕ ਚਿੱਟੇ ਦਾੜ੍ਹੇ ਤੇ ਚਿੱਟੇ ਕੱਪੜਿਆਂ ਵਾਲਾ ਸ਼ਹੀਦ ਆਇਆ। ਉਸਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਗੁਰੂ ਸਾਹਿਬ ਜੀ ਨੇ ਉਸ ਨੂੰ ਕਿਹਾ ਕਿ ਰਾਜੀ ਹੈ ਹੁਸੈਨ ਖਾਂ ਮੀਆਂ? ਤਾਂ ਉਸਨੇ ਕਿਹਾ ਕਿ ਆਪ ਜੀ ਦੇ ਮੂੰਹ ਆਪਣਾ ਨਾਮ ਸੁਣ ਤੇ ਤੁਹਾਡੇ ਦਰਸ਼ਨ ਕਰਕੇ ਮੇਰੀ ਚਿਰਾਂ ਦੀ ਇੱਛਾ ਪੂਰੀ ਹੋ ਗਈ ਹੈ, ਮੈਂ ਧੰਨ ਹੋ ਗਿਆ ਹਾਂ। ਜਦੋਂ ਸਿੱਖਾਂ ਨੇ ਗੁਰੂ ਸਾਹਿਬ ਜੀ ਤੋਂ ਇਸ ਸੁੰਦਰ ਸਰੂਪ ਵਾਲੇ ਰੂਹ ਬਾਰੇ ਪੁੱਛਿਆ ਤਾਂ ਸਤਿਗੁਰਾਂ ਨੇ ਕਿਹਾ ਕਿ ਬਹੁਤ ਘਾਲ ਕਮਾਈ ਵਾਲਾ ਸ਼ਹੀਦ ਹੈ, ਜਿਸ ਨੂੰ ਕਿਸੇ ਕਾਰਨ ਮੁਕਤੀ ਨਹੀਂ ਹੋਈ ਤੇ ਹੁਣ ਸ਼ੁਭ ਕਰਮਾਂ ਕਰਕੇ।